ਮੋਡਲ थाना ਸ਼ਾਹਕੋਟ ਜ਼ਿਲ੍ਹਾ ਜਰੰਧਰ ਦਿਹਾਤੀ ਚ 2 ਦਿਨ ਪਹਿਲਾਂ ਗੁਰਪ੍ਰੀਤ ਸਿੰਘ ਪੁੱਤਰ ਐਲਿਸ ਭੇਜਾ ਪੁੱਤਰ ترਸੀਮ ਸਿੰਘ ਵਾਸੀ ਪਿੰਡ ਪਾਜਵਾ ਕਲਾਂ ਦੀ ਮੌਤ ਹੋਈ ਤੇ ਉਹ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਨੌਜਵਾਨ थाना ਦੇ ਕਰਮਚਾਰੀਆਂ ਵੱਲੋਂ थाना ਦੇ ਵਿੱਚ ਸਫਾਈ ਔਰ ਪਾਣੀ ਪੀਣ ਲਈ ਨਿੱਜੀ ਤਨਖਾਹ 'ਚ ਰੱਖਿਆ ਗਿਆ ਸੀ ਔਰ ਇਹ ਗੁਰਪ੍ਰੀਤ ਭੇਜਾ ਕਰੋਨਾ ਸਮੇਂ ਵੀ ਇਹਨੇ ਲੰਬਾ ਦਿਨ ਸੇਵਾ ਜਿਹੜੀ ਹੈ ਸਾਡੇ ਥਾਣੇ ਦੇ ਨਭਾਈ ਤੇ ਹੁਣ ਵੀ ਇਹ 3 ਮਹੀਨੇ ਤੱਕ ਕੰਮ ਕਰ ਰਿਹਾ ਸੀਗਾ 4 ਤਰੀਕ ਨੂੰ ਕਰੀਬ ਸ਼ਾਮ ਨੂੰ ਇਹ ਦੱਸਿਆ ਨੇ ਮੁੰਚੀ ਸਟਾਫ ਨੂੰ ਕਿ ਮੈਂ ਮੇਲਾ ਪਿੰਡ ਧਾਨੇ ਵਾਲ ਦੇਖਣ ਜਾਣਾ ਤੇ ਪਤਾ ਲੱਗਿਆ ਕਿ 6 ਤਰੀਕ ਨੂੰ ਬਾਅਦ ਦੁਪਹਿਰ ਵਾਸਤੋਂ ਜਦੋਂ ਗਰਮੀ ਪਈ ਤੇ ਥਾਣੇ ਦੀ ਪਿਛਲੀ ਸਾਈਡ ਪੌੜੀਆਂ ਲੱਗੀਆਂ ਇੱਕ 스ਮੈਲ ਆਈ ਤੇ ਜੋ ਦੇਖਿਆ ਤੇ ਇਹ ਉੱਤੇ ਥਾਣੇ ਦੇ ਉੱਪਰ ਬਣੀਆਂ ਜਿਹੜੀਆਂ ਪੌੜੀਆਂ ਦਾ ਦਰਵਾਜ਼ਾ ਖੁੱਲਾ ਸੀ ਤੇ ਨੇੜੇ ਪਏ ਮਾਲਮ ਕਦਮਾਂ ਕੈਨੀਆਂ ਵਗੈਰਾ ਤੇ ਉਲਟੇ ਮੁੰਡ ਗਿਆ ਹੋਇਆ ਸੀਗਾ ਮੋਢਲੇ ਲਾਤਾਂ ਤੇ ਲੱਗ ਰਿਹਾ ਸੀ ਕਿ ਇਹਨੂੰ ਕੋਈ ਜਰੀਲੀ ਚੀਜ਼ ਨਿਕਟਿਆ ਹੋ ਜਾਂ ਕੋਈ ਕਾਲਡ ਅਗਰੈਸਟ ਹੋ ਗਈ ਹੋਵੇ ਤੇ ਤੁਰੰਤ ਇਹਦੇ ਵਾਰਸਾਂ ਨਾਲ ਰਾਬਤਾ ਕੰਮ ਕੀਤਾ ਜੋ ਉਹ ਵਾਰਸ਼ ਤੇ ਪੰਚਾਇਤੀ ਆਏ ਤੇ ਉਸ ਤੋਂ ਬਾਅਦ ਜਿਹੜਾ ਪੋਸਟਮਾਰਟ ਨੂੰ ਕੋਤਰ ਸਿਮਲਾ ਹਸਪਤਾਲ ਤੋਂ ਕਰਾਇਆ ਗਿਆ ਤਾਂ ਜਿਹਦਾ ਕੱਲ ਰੀਤੀ ਰਿਵਾਜਾਂ ਮੁਤਾਬਕ ਸੰਸਕਾਰ ਜਿਹੜਾ ਹੈ ਇਹਦੇ ਪੈਂਡ ਕੀਤਾ ਗਿਆ ਔਰ ਇਹ ਜਿਹੜਾ ਨੌਜਵਾਨ ਹੈ ਇੱਕ ਤੰਦਰੁਸਤ ਸਿਹਤਮੰਦ ਸੀਗਾ ਉਹਦੇ ਨੇ ਇੱਕ ਪ੍ਰੋ ਫਿਟਨੈਸ ਜਮਾ ਸ਼ਾਹਕੋਟ ਉੱਥੇ ਰੋਜ਼ਾਨਾ ਜਮ ਕਰਨੇ ਜਾਂਦਾ ਸੀਗਾ ਇਹਦੀ ਮੌਤ ਜਿਹੜੀ ਹੈ ਇਹਨਾਂ ਕਿਸੇ ਜਰੇਲੀ ਚੀਜ਼ ਨਾਲ ਕੱਟਣ ਤੇ ਸਪਸ਼ਟ ਹੁੰਦੀ ਹੈ ਤੇ ਸਾਡੀ ਇਹ ਸਾਡਾ ਐਮਪਲਾਈ ਹੋਣ ਦੇ ਨਾਤੇ ਇਹਦੇ ਨਾਲ ਅੱਜ ਵੀ ਤੇ ਇਹਦੇ ਪਰਿਵਾਰ ਨਾਲ ਅਮੇਸ਼ਾ ਹੀ ਸਿਮਤੀ ਹੈਗੀ ਹੈ ਤੇ ਪ੍ਰਮਾਤਮਾ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਥੈਂਕ ਯੂ